ਨਗਰ ਕੌਂਸਲ rajpura ਦੇ ਭਾਜਪਾ ਅਕਾਲੀ ਗੱਠਜੋੜ ਦੇ ਨਵੇਂ ਚੁਣੇ ਗਏ ਪ੍ਰਧਾਨ ਪਰਵੀਨ ਛਾਬੜਾ ਦੀ ਤਾਜਪੋਸ਼ੀ ਮੌਕੇ ਭਾਜਪਾ ਪ੍ਰਧਾਨ Kamal sharma ਨਗਰ ਕੌਂਸਲ 'ਚ ਪਹੁੰਚੇ। ਵਿਕਾਸ ਦੇ ਮੁੱਦੇ ਤੇ ਉਹਨਾਂ ਬੋਲਦਿਆਂ ਕਿਹਾ ਕਿ ਬਾਰਿਸ਼ ਕਾਰਨ ਸੜਕਾਂ ਆਦਿ ਦਾ ਵਿਕਾਸ ਕਾਰਜ ਅਜੇ ਰੁਕਿਆ ਹੋਇਆ ਹੈ, ਜੋ ਜਲਦੀ ਸ਼ੁਰੂ ਹੋ ਜਾਵੇਗਾ।
ਤੁਸੀਂ ਸਾਨੂੰ ਥੋੜ੍ਹਾ ਜਿਹਾ ਸਮਾਂ ਹੋਰ ਦੇ ਦਿਓ ਤੇ ਬਾਰਿਸ਼ਾਂ ਬੂਰਸ਼ਾਂ ਖਤਮ ਹੋ ਜਾਣ। ਬੜਾ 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 ਤੁਹਾਡਾ ਧੰਨਵਾਦ, ਬੜਾ ਤੁਹਾਡਾ ਧੰਨਵਾਦ। ਵਿਕਾਸ ਐਸੀ ਚੀਜ਼ ਹੈ ਜਿਹੜੀ ਲਗਾਤਾਰ ਚੱਲਣ ਵਾਲੀ ਹੈ। ਤੁਸੀਂ ਵੀ ਇਸ ਗੱਲ ਨੂੰ ਮੰਨੋਗੇ ਕਿ ਇਹ ਤੇ ਹੋਇਆ ਨਹੀਂ ਕਿ ਪਿਛਲੇ 8.5 ਸਾਲ 'ਚ ਵਿਕਾਸ ਹੀ ਨਾ ਹੋਇਆ ਹੈ, ਕਿਉਂਕਿ ਅਸੀਂ ਪਿਛਲਾ ਇਲੈਕਸ਼ਨ ਵੀ ਵਿਕਾਸ ਦੇ ਮੁੱਦੇ ਤੇ ਜਿੱਤਿਆ ਸੀ। ਲੇਕਿਨ ਮੈਂ ਮੰਨਦਾ ਕਿ ਸੁਧਾਰ ਦੀ ਜ਼ਰੂਰਤ ਹੈ, ਸੜਕਾਂ 'ਚ ਵੀ ਹੋਰ ਵੀ ਇਨਫਰਾਸਟ੍ਰਕਚਰ ਸੁਧਾਰ ਦੀ ਜ਼ਰੂਰਤ ਹੈ।
ਪਿਛਲੇ ਕੁਝ ਮਹੀਨਿਆਂ ਵਿੱਚ ਭਾਜਪਾ ਅਕਾਲੀ ਸਮਰਥਕਾਂ ਦੇ ਨਸ਼ਾ ਤਸਕਰੀ 'ਚ ਸ਼ਾਮਲ ਹੋਣ ਦੇ ਇਲਜ਼ਾਮਾਂ ਤੇ ਜਦੋਂ ਉਹਨਾਂ ਤੋਂ ਸਵਾਲ ਕੀਤਾ ਗਿਆ ਤਾਂ ਉਹਨਾਂ ਇਸ ਮੁੱਦੇ ਤੇ ਕੁਝ ਵੀ ਕਹਿਣ ਤੋਂ ਸਾਫ਼ ਇਨਕਾਰ ਕਰ ਦਿੱਤਾ।
ਬੀਜੇਪੀ ਦੇ ਲੀਡਰਾਂ ਦੇ ਸਮਰਥਕਾਂ ਦੇ ਲੱਗਣ ਲੱਗੇ ਜਾਂ ਕਿ ਨਸ਼ੇ ਵੇਚਦੇ ਨੇ, ਇਹਦੇ ਵਿੱਚ ਕੋਈ ਸਿਆਸੀ ਕਾਰਨ ਹੈ ਕਿ ਸੱਚੀ ਮੁੱਚੀ ਦੀ ਗੱਲ ਹੈ?
ਨਹੀਂ, ਮੈਂ ਇਸ ਤੇ ਕੁਝ ਨਹੀਂ। Thank you.
ਇਸ ਮੌਕੇ ਜ਼ਿਆਦਾਤਰ ਅਕਾਲੀ ਕਾਉਂਸਲਰ ਗੈਰ ਹਾਜ਼ਰ ਹੀ ਦਿਖੇ। ਨਗਰ ਕੌਂਸਲ ਦੇ ਪ੍ਰਧਾਨ ਪਰਵੀਨ ਛਾਬੜਾ ਨੇ ਇਸ ਜ਼ਿੰਮੇਵਾਰੀ ਲਈ ਪਾਰਟੀ ਹਾਈ ਕਮਾਂਡ ਦਾ ਧੰਨਵਾਦ ਕੀਤਾ ਹੈ।
ਜਿੱਥੇ ਮੈਂ ਗਠਬੰਧਨ ਹਾਈ ਕਮਾਨ ਦਾ ਧੰਨਵਾਦ ਕਰਦਾ, ਉੱਥੇ ਜੋ ਗਠਬੰਧਨ ਦੇ ਫੈਸਲੇ ਮੁਤਾਬਕ ਨਗਰ ਕੌਂਸਲ rajpura ਦੀ ਪ੍ਰਧਾਨਗੀ ਭਾਜਪਾ ਨੂੰ ਦਿੱਤੀ ਹੈ ਔਰ ਸਾਰੇ ਕੌਂਸਲਰ ਉਹਦੇ ਸਹਿਯੋਗ ਦੇ ਰਹੇ ਨੇ। ਮੈਂ ਤਹਿ ਦਿਲ ਤੋਂ ਸਾਰੇ ਕੌਂਸਲਰ ਸਾਹਿਬਾਨਾਂ ਦੇ ਨਾਲ ਨਾਲ ਸਮੁੱਚੀ ਲੀਡਰਸ਼ਿਪ ਦਾ ਤਹਿ ਦਿਲ ਤੋਂ ਧੰਨਵਾਦ।
ਕੈਮਰਾਮੈਨ ਅਭਿਸ਼ੇਕ ਸੂਦ ਦੇ ਨਾਲ ਭਾਰਤ ਸੂਦ ਦੀ ਰਿਪੋਰਟ, Pehredar TV।